ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਪੂ ਗੋਪਾਲ ਜੀ ਦਾ ਜਨਮ ਦਿਨ ਆ। ਅੱਜ ਬਾਪੂ ਗੋਪਾਲ ਜੀ ਕਿੰਨੇ ਸਾਲਾਂ ਦੇ ਹੋ ਗਏ?
72 साल का।
72 ਸਾਲ। ਬਾਪੂ, ਕਿਹੜੇ ਸੰਨ 'ਚ ਜਨਮ ਹੋਇਆ ਸੀ ਤੁਹਾਡਾ?
ਮੇਰਾ ਅਗਸਤ 14।
ਹਾਂ, ਅਗਸਤ ਦੇ ਵਿੱਚ। ਸਾਲ ਕਿਹੜਾ ਸੀ?
ਜਨਮਾਸ਼ਟਮੀ।
ਅੱਜ ਬਾਪੂ ਗੋਪਾਲ ਜੀ ਦਾ ਜਨਮ ਦਿਨ ਆ। ਬਾਪੂ ਨੂੰ ਡੇਟ ਯਾਦ ਆ, ਪਰ ਬਾਪੂ ਨੂੰ ਸਾਲ ਨਹੀਂ ਯਾਦ ਕਿਹੜਾ। ਤੇ ਅਸੀਂ ਹਰ ਸਾਲ ਬਾਪੂ ਜੀ ਦਾ ਜਨਮ ਦਿਨ ਤੇ ਸਾਡੇ ਅਸ਼ਵਨੀ ਬਾਖਨ ਬਾਈ ਜੀ ਤੇ ਮਾਤਾ ਪਵਨ ਜੀ, ਇਹਨਾਂ ਦੀ ਮੈਰਿਜ ਐਨੀਵਰਸਰੀ ਇਕੱਠੇ ਹੀ ਮਨਾਉਂਦੇ ਹੁੰਦੇ ਹਰ ਸਾਲ। ਅੱਜ ਇਹ ਖੁਸ਼ੀਆਂ ਨੂੰ ਸਾਂਝੀਆਂ ਕਰਨ ਦਾ ਇੱਕ ਛੋਟਾ ਜਿਹਾ ਸਾਡਾ ਜਿਹੜਾ ਜਰੀਆ ਵਾ, ਅਸੀਂ ਕੇਕ ਕੱਟਣ ਲੱਗੇ ਹਾਂ। ਤੇ ਬਾਪੂ ਗੋਪਾਲ ਜੀ ਵਾਸਤੇ ਇਸ ਵਾਰ ਬਾਹਲੀਆਂ ਸਾਰੀਆਂ ਅਰਦਾਸਾਂ ਕਰਿਓ, ਕਿਉਂਕਿ ਬਾਪੂ ਗੋਪਾਲ ਇਸ ਵਾਰ ਥੋੜਾ ਬਿਮਾਰ ਆ। ਹਸਪੀਟਲ ਚੋਂ ਛੁੱਟੀ ਹੋਈ ਆ ਬਾਪੂ ਨੂੰ ਅੱਜ ਹੀ, ਤੇ ਬਾਪੂ ਜੀ ਦੀ ਸਿਹਤ ਠੀਕ ਨਹੀਂ ਹੈਗੀ। ਤੇ ਬਾਪੂ ਜੀ ਦਾ ਇਹ ਜਨਮ ਦਿਨ ਆ ਜਿਹੜਾ, ਇਹਦੇ ਵਾਸਤੇ ਤੁਸੀਂ ਸਾਰੇ ਬਾਪੂ ਜੀ ਦੀ ਲੰਬੀ ਅਰਦਾਸ, ਜ਼ਿੰਦਗੀ ਵਾਸਤੇ ਅਰਦਾਸ ਕਰਿਓ। ਇਸ ਵਾਰ ਬਾਪੂ ਥੋੜਾ ਉਦਾਸ ਵੀ ਆ। ਇੱਕ ਤਾਂ ਪਰਸੋਂ ਬਾਪੂ ਜੀ ਨੂੰ ਮੁਖਤਿਆਰ ਸਿੰਘ ਚੱਕੀ ਵਾਲਾ ਮਿਲ ਕੇ ਗਿਆ ਕਿ ਉਹਦੀ ਵਾਈਫ ਤੇ ਉਹ ਆਪਦਾ ਪਸ਼ਚਾਤਾਪ ਕਰਨ ਆਏ ਸੀ, ਗਲਤੀਆਂ ਭੁੱਲਾਂ ਬਖਸ਼ਾਉਣ ਆਏ ਸੀ ਵੀ ਸਾਤੋਂ ਗਲਤੀ ਹੋ ਗਈ ਜੋ ਅਸੀਂ ਤੇਰੇ ਨਾਲ ਕੀਤਾ। ਪਰ ਬਾਪੂ ਗੋਪਾਲ ਨੂੰ ਉਹਨਾਂ ਨੂੰ ਮਿਲ ਕੇ ਬਾਹਲਾ ਚੰਗਾ ਨਹੀਂ ਲੱਗਿਆ। ਬਾਪੂ ਉਹਨਾਂ ਨੂੰ ਮਿਲ ਕੇ ਬਾਹਲਾ ਖੁਸ਼ ਨਹੀਂ ਹੋਇਆ। ਹਾਲਾਂਕਿ ਬਾਪੂ ਨੂੰ ਘੜੀ ਵੀ ਦੇ ਕੇ ਗਏ ਆ, ਪਰ ਬਾਪੂ ਜੀ ਦਾ ਰਿਐਕਸ਼ਨ ਇਹ ਸੀ, ਜਦੋਂ ਮੈਂ ਪੁੱਛਿਆ ਵੀ ਬਾਪੂ ਦੁਬਾਰਾ ਮਿਲਣਾ, ਬਾਪੂ ਕਹਿੰਦਾ ਨਹੀਂ, ਮੈਂ ਨਹੀਂ ਮਿਲਣਾ ਇਹਨਾਂ ਨੂੰ। ਮੈਂ ਪੁੱਛਿਆ, ਬਾਪੂ ਤੂੰ ਕਹਿੰਦਾ ਹੁੰਦਾ ਸੀ ਮੁਖਤਿਆਰ ਨੂੰ ਮੈਂ ਮਾਰ ਦੇਣਾ, ਮੈਂ ਮਾਰ ਦੇਣਾ, ਵੀ ਲੈ ਫੜ ਬਾਪੂ ਹੁਣ ਮਾਰ ਦੇ ਪਿਸਤੌਲ। ਮੈਂ ਕਿਹਾ ਮਾਰ ਦੇਂਗਾ? ਕਹਿੰਦਾ ਹਾਂ ਮੈਂ ਮਾਰ ਦੂੰਗਾ। ਮਤਲਬ ਉਹਦੇ ਪ੍ਰਤੀ ਇਹਦੇ ਦਿਲ ਦੇ ਵਿੱਚ, ਹਾਲਾਂਕਿ ਉਹਨੂੰ ਯਾਦ ਵੀ ਬਹੁਤ ਕਰਦਾ, ਪਰ ਉਹਦੇ ਪ੍ਰਤੀ ਉਹ ਭਾਵਨਾ ਬਾਪੂ ਦੇ ਅੰਦਰ ਹੈ ਜਿਹੜਾ ਇਹਨੇ ਤਸ਼ੱਦਦ ਝੱਲਿਆ ਉਹਨਾਂ ਦੇ ਰਾਹੀਂ। ਤੇ ਅੱਜ ਬਾਪੂ ਗੋਪਾਲ ਜੀ ਦੇ ਜਨਮ ਦਿਨ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਬਾਪੂ ਜੀ ਦੀ ਸੇਵਾ ਕਰਨ ਦਾ ਬਲ ਬਖਸ਼ਿਓ ਤੇ ਬਾਪੂ ਜੀ ਨੂੰ ਲੰਬੀ ਜ਼ਿੰਦਗੀ ਬਖਸ਼ਿਓ, ਕਿਉਂਕਿ ਸੁਪਨਿਆਂ ਦੇ ਘਰ ਦੇ ਇਹ ਰੱਬ ਨੇ ਜਿਹੜੇ ਤੁਸੀਂ ਖੜੇ ਦੇਖਦੇ ਹੋ, ਬਾਪੂ ਕੇਸਰ ਸਿੰਘ ਢਾਲੀਵਾਲ ਜੀ ਤੇ ਬਾਪੂ ਬੱਬੂ ਸਿੰਘ ਜੀ, ਬਾਪੂ ਗੋਪਾਲ ਜੀ ਜਿਹੜੇ ਬੋਲ ਨਹੀਂ ਸਕਦੇ, ਗੂੰਗੇ ਬੋਲੇ ਨੇ, ਤੇ ਬਾਪੂ ਰਮੇਸ਼ ਚੰਦ ਸ਼ਰਮਾ ਜੀ, ਇਹ ਸਾਡੇ ਪਿੱਛੇ ਹਰਬੰਸ ਸਿੰਘ ਟੋਨੀ ਜੀ ਖੜੇ ਨੇ, ਮੁੱਖ ਮੰਤਰੀ ਖੜਾ ਸਾਡਾ ਧਰਮਪ੍ਰੀਤ ਸਿੰਘ, ਤੇ ਇਹ ਸਾਰੇ ਇੱਧਰ ਸਾਡੇ ਮਾਸਟਰ ਜੀ ਖੜੇ ਨੇ, ਡਾਕਟਰ ਸਾਹਿਬ ਖੜੇ ਨੇ ਆਪਣੇ ਧਾਲੀਵਾਲ ਸਾਹਿਬ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਇਹਨਾਂ ਸਾਡੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ। ਤੇ ਅੱਜ ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਬਾਪੂ ਗੋਪਾਲ ਜੀ ਦੇ ਵਾਸਤੇ ਤੇ ਮਾਤਾ ਪਵਨ ਜੀ ਵਾਸਤੇ, ਅਸ਼ਵਨੀ ਜੀ ਵਾਸਤੇ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਣ ਸਾਨੂੰ, ਇਸੇ ਤਰ੍ਹਾਂ ਰਲ ਕੇ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਇਹ ਜਿਹੜੀਆਂ ਸਾਂਝਾਂ ਇਸੇ ਤਰ੍ਹਾਂ ਸਾਡੀਆਂ ਬਣੀਆਂ ਰਹਿਣ, ਅਸੀਂ ਆਪਣਾ ਜੀਵਨ ਇਸੇ ਤਰ੍ਹਾਂ ਬਤੀਤ ਕਰਦੇ ਰਹੀਏ, ਕਿਉਂਕਿ ਬਾਪੂ ਗੋਪਾਲ ਵਰਗੇ ਰੱਬ ਲੋਕਾਂ ਦੇ ਨਾਲ ਰਹਿਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਅਸੀਂ ਬਹੁਤ ਵਡਭਾਗੇ ਸਮਝਦੇ ਹਾਂ। ਜਿਸ ਦਿਨ ਦੇ ਬਾਪੂ ਗੋਪਾਲ ਜੀ ਇਸ ਘਰ 'ਚ ਆਏ ਨੇ, ਇਸ ਘਰ ਦੀਆਂ ਲਹਿਰਾਂ ਬਹਿਰਾਂ ਹੋ ਗਈਆਂ, ਕਹਿ ਦਈਏ ਜ਼ਿੰਦਗੀਆਂ ਬਦਲ ਗਈਆਂ, ਕਿਉਂਕਿ ਐਸੀਆਂ ਰੂਹਾਂ ਬੜੀਆਂ ਘੱਟ ਨੇ ਦੁਨੀਆ 'ਤੇ, ਤੇ ਐਸੇ ਇਨਸਾਨ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕਦੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ। ਤੇ ਅਸੀਂ ਅੱਜ ਬਾਪੂ ਜੀ ਦੇ ਜਨਮ ਦਿਨ ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਤੇ ਤੁਸੀਂ ਵੀ ਬਾਪੂ ਜੀ ਵਾਸਤੇ ਅਸੀਸ ਕਰਦੇ ਹੋ, ਅਰਦਾਸ ਕਰਿਓ। ਸਾਡੇ ਮਾਤਾ ਜੀ, ਸਾਰੇ ਅਸੀਂ ਪਰਿਵਾਰਕ ਮੈਂਬਰ ਇਹਨਾਂ ਖੁਸ਼ੀਆਂ ਦੇ ਸ਼ਰੀਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਕੁਲਫੀਆਂ ਦਾ ਲੰਗਰ ਲੱਗਿਆ ਹੋਇਆ ਵਾ। ਅੱਜ ਅਸ਼ਵਨੀ ਬਾਈ ਜੀ ਹੁਣਾਂ ਵੱਲੋਂ ਸਾਰੇ ਪਰਿਵਾਰ ਵਾਸਤੇ 1200 ਕੁਲਫੀਆਂ ਦਾ ਇੰਤਜ਼ਾਮ ਕੀਤਾ, ਜਿਹੜੀਆਂ ਖੋਏ ਵਾਲੀਆਂ ਕੁਲਫੀਆਂ ਆਈਆਂ ਪਈਆਂ ਬਸੰਤ ਵਾਲਿਆਂ ਦੀਆਂ, ਤੇ ਉਦੋਂ ਬਾਅਦ ਸਾਰਿਆਂ ਨੇ ਅਸੀਂ ਛਕਣੀਆਂ। ਪਰ ਬਾਪੂ ਗੋਪਾਲ ਤਾਂ ਛਕ ਨਹੀਂ ਸਕਦਾ, ਇਹਦੀ ਤਾਂ ਬੰਦ ਕੀਤੀ ਹੋਈ ਹੈ ਡਾਕਟਰ ਨੇ। ਤੇ ਇਸ ਕਰਕੇ ਬਾਪੂ ਦਾ ਕੇਕ ਵੀ ਘਰੋਂ ਹਰ ਵਾਰੀ ਬਣਾ ਕੇ ਲਿਆਉਂਦੇ ਹੁੰਦੇ ਮਾਤਾ ਜੀ, ਕਿ ਘਰੇ ਹੀ ਤਿਆਰ ਕੀਤਾ ਕੇਕ ਆ ਬਾਪੂ ਜੀ ਦਾ, ਤਾਂ ਜੋ ਜਿਹੜਾ ਇਹ ਖਾ ਸਕਣ। ਲੈ ਬਾਪੂ ਫੜ, ਕੱਟੀਏ ਕੇਕ ਫਿਰ। ਲਓ ਮਾਤਾ ਜੀ, ਪਾਇਓ ਹੱਥ ਨਾਲ, ਆਇਓ, ਆ ਜਾਓ ਬਾਈ ਜੀ। Happy birthday to you, birthday to you, happy birthday to you, happy birthday, happy birthday to you. ਤਾੜੀਆਂ। ਲੈ ਮੰਮੀ, ਤੁਸੀਂ ਵੀ ਖਵਾ ਲਓ ਬਾਪੂ ਗੋਪਾਲ ਨੂੰ। ਲਓ ਜੀ ਲਾੜਾ ਸਾਹਿਬ, ਲਓ ਜੀ ਮਾਂ ਮੇਰੀ, ਛਕੋ ਤੁਸੀਂ। ਲੈ ਮਾਂ।
ਇਹ ਆਟੇ ਦਾ ਹੈ, ਗੋਪਾਲ ਨੂੰ ਦਿਓ ਜ਼ਰੂਰ।
ਹੂੰ ਹੂੰ
Thank you ਭੈਣ ਜੀ।
ਹੂੰ
ਵਾਹਿਗੁਰੂ ਤੁਹਾਡੀਆਂ ਲੰਬੀਆਂ ਉਮਰਾਂ ਕਰੇ ਭਾਈ, ਐਵੇਂ ਤੁਹਾਡੀ ਜੋੜੀ ਬਣਾਈ ਰੱਖੇ ਸੱਚੇ ਪਾਤਸ਼ਾਹ।
ਹੂੰ।
ਬਹੁਤ ਬਹੁਤ ਧੰਨਵਾਦ।
ਸਦਾ ਹੀ ਸਲਾਮਤ ਰਹੋ। ਇੱਕ ਸੱਚ, ਬਾਪੂ ਜੀ ਨੂੰ ਨਵਾਂ ਰੇਡੂਆ ਮਿਲਿਆ ਜੀ।
ਕਹਿੰਦੇ ਲੱਕੜ ਦਾ ਰੇਡੀਓ ਲਿਆਂਦਾ।
ਲੱਕੜ ਦਾ ਰੇਡੂਆ ਕਿੱਥੋਂ ਲਿਆਂਦਾ? ਕੈਨੇਡਾ ਤੋਂ। ਮੈਂ ਬਾਪੂ ਵਾਸਤੇ ਲੈ ਕੇ ਆਇਆ ਰੇਡੂਆ ਕੈਨੇਡਾ ਤੋਂ ਜੀ, ਲੱਕੜ ਦਾ ਰੇਡੀਓ ਆ। ਬਾਪੂ ਦੀ ਬਹੁਤ ਟਾਈਮ ਦੀ ਡਿਮਾਂਡ ਸੀ ਵੀ ਮੈਨੂੰ ਲੱਕੜ ਦਾ ਰੇਡੀਓ ਲਿਆ ਕੇ ਦਿਓ। ਅੱਜ ਫਿਰ ਬਾਪੂ ਨੂੰ ਜਨਮ ਦਿਨ ਤੇ ਲੱਕੜ ਦਾ ਰੇਡੀਓ ਗਿਫਟ ਕੀਤਾ ਮੇਰੇ ਪਿਓ ਨੂੰ।
ਬਾਪੂ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ ਤੇ ਅਸੀਂ ਤੁਹਾਡੀ ਸੇਵਾ ਇਦਾਂ ਹੀ ਕਰਦੇ ਰਹੀਏ, ਤੁਹਾਡਾ ਆਸ਼ੀਰਵਾਦ ਲੈਂਦੇ ਰਹੀਏ, ਕਿਉਂਕਿ ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡਾ ਰੋਲ ਆ, ਕਿਉਂਕਿ ਬਾਈ ਜੀ ਨੇ ਮੈਨੂੰ ਇਹਨਾਂ ਦੀ ਸੇਵਾ, ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਬਹੁਤ ਵੱਡਾ ਚੇਂਜ ਮੇਰੀ ਲਾਈਫ ਦੇ ਵਿੱਚ ਆਇਆ। ਔਰ ਪਰਮਾਤਮਾ ਕਰੇ ਇਹਨਾਂ ਦੀ ਲੰਮੀ ਉਮਰ ਹੋਵੇ, ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਨਾਲ ਦੀ ਨਾਲ ਮੇਰੀ ਮਾਂ ਔਰ ਸਾਡੇ ਅੰਕਲ, ਇਹਨਾਂ ਦਾ ਅੱਜ ਮੈਰਿਜ ਐਨਵਰਸਰੀ ਆ ਤੇ ਬਹੁਤ ਸਾਰੀਆਂ ਖੁਸ਼ੀਆਂ ਵਾਹਿਗੁਰੂ ਇਹਨਾਂ ਨੂੰ ਦਵੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਬਹੁਤ ਸਮੇਂ ਤੋਂ ਵੀ ਇਸ ਘਰ ਦੇ ਨਾਲ ਜੁੜੇ ਨੇ ਔਰ ਸੇਵਾਵਾਂ ਇਹ ਕਰਦੇ ਪਏ ਨੇ। ਪਰਮਾਤਮਾ ਇਹਨਾਂ ਦੇ ਪਰਿਵਾਰ ਤੇ ਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਔਰ ਦੋ ਬੋਲ ਮੈਂ ਬਾਪੂ ਜੀ ਲਈ। ਜਿਹੜੇ ਰੋਗੀ ਕੋਲ ਖੜਨ ਤੋਂ ਲੋਕ ਡਰਦੇ, ਓਏ ਐਸੇ ਰੋਗੀ ਉਹਨੇ ਗਲ ਨਾਲ ਲਾਏ ਹੋਏ ਨੇ। 40-40 ਸਾਲਾਂ ਤੋਂ ਸੀ ਜੋ ਗੁਲਾਮੀ ਕੱਟਦੇ, ਐਸੇ ਬੰਦੇ ਬੁੱਚੜਾਂ ਤੋਂ ਵੀ ਛਡਾਏ ਹੋਏ ਨੇ। 40-40 ਸਾਲਾਂ ਤੋਂ ਸੀ ਜੋ ਗੁਲਾਮੀ ਕੱਟਦੇ, ਐਸੇ ਬੰਦੇ ਬੁੱਚੜਾਂ ਤੋਂ ਵੀ ਛਡਾਏ ਹੋਏ ਨੇ। ਕਿਸੇ ਬਾਬੇ ਨਾਲ ਧੱਕਾ ਹੁਣ ਹੋਣ ਨਹੀਂ ਦੇਣਾ, ਉਹਨੇ ਵਾਰਨਿੰਗ ਲੋਕਾਂ ਨੂੰ ਸੁਣਾਈ ਕਹਿੰਦੇ ਨੇ। ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ, ਉਹਨੇ ਸੁਪਨਿਆਂ ਦੀ ਦੁਨੀਆ ਵਸਾਈ ਕਹਿੰਦੇ ਨੇ। ਮਨੁੱਖਤਾ ਦਾ ਭਲਾ ਤਨ ਮਨ ਤੋਂ ਕਰੇ, ਉਹਨੇ ਸੇਵਾ ਲੇਖੇ ਜ਼ਿੰਦਗੀ ਹੀ ਲਾਈ ਕਹਿੰਦੇ ਨੇ। ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ। ਵਾਹਿਗੁਰੂ ਬਾਈ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਦਾਂ ਹੀ ਇਹ ਸੇਵਾ ਕਰਦੇ ਰਹਿਣ ਔਰ ਪ੍ਰਮਾਤਮਾ ਮਿਹਰ ਕਰੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਇਹਨਾਂ ਨੂੰ, ਬਾਈ ਜੀ ਨੂੰ ਔਰ ਇਹਨਾਂ ਬਜ਼ੁਰਗਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।